ਅਮਨਪ੍ਰੀਤ ਸਿੰਘ।
ਤੁਸੀਂ ਡਰਾਈਵਰ ਸੀ ਬਾਈ ਜੀ ਬੱਸ ਦੇ? ਠੀਕ ਹੈ, ਕਿਹੜੇ ਡਿਪੂ ਦੀ ਬੱਸ ਹੈ?
ਇਹ ਸੰਗਰੂਰ ਡਿਪੂ ਦੀ ਬੱਸ ਹੈ।
ਠੀਕ ਹੈ, ਕੀ ਹਾਦਸਾ ਕਿੱਦਾਂ ਹੋਇਆ ਬਾਈ ਜੀ ਇਹ?
ਧੁੰਦ ਦੇ ਕਾਰਨ ਬਾਈ ਗੱਡੀ ਰੋਡ ਤੇ ਵਿਚਾਲੇ ਬੈਕ ਕਰ ਰਿਹਾ ਸੀ, ਇਹ ਨਹੀਂ ਪਤਾ ਕਿ ਅੱਗੇ ਕਰ ਰਿਹਾ ਸੀ, ਵਿਚਾਲੇ ਗੱਡੀ ਖੜੀ ਸੀ।
ਠੀਕ ਹੈ।
ਤੇ ਕੋਈ ਇਹਦੇ ਲਾਈਟ ਬੱਤੀ ਨਹੀਂ ਚੱਲ ਰਹੀ ਸੀਗੀ।
ਠੀਕ ਹੈ।
ਉਹਦੇ ਕਾਰਨ ਕੁਝ ਨਹੀਂ ਦਿਸਿਆ ਹੈਗਾ, ਗੱਡੀ 'ਚ ਗੱਡੀ ਟੱਕਰ ਹੋ ਗਈ।
ਧੁੰਦ ਕਿੰਨੀ ਕੁ ਸੀ ਬ੍ਰਦਰ?
ਬਹੁਤ ਜ਼ਿਆਦਾ ਸੀਗੀ।
ਠੀਕ ਹੈ, ਤਾਂ ਤੁਹਾਨੂੰ ਦਿਖਿਆ ਨਹੀਂ ਗਿਆ ਧੁੰਦ ਕਾਰਨ?
ਨਹੀਂ, ਕੁਝ ਨਹੀਂ ਦਿਸ ਰਿਹਾ ਸੀ, ਹੁਣ ਵੀ ਧੁੰਦ ਆ ਬਹੁਤ ਜ਼ਿਆਦਾ ਹੈ।
ਤੇ ਨਾ ਕੋਈ ਰਿਫਲੈਕਟਰ ਸੀ?
ਨਹੀਂ, ਕੁਝ ਨਹੀਂ ਚੱਲ ਰਿਹਾ ਸੀ, ਕੋਈ ਬੱਤੀ ਨਹੀਂ ਚੱਲ ਰਹੀ, ਕੁਝ ਨਹੀਂ ਚੱਲ ਰਿਹਾ ਸੀ ਇਸਦਾ।
ਤਾਂ ਕਿੱਦਾਂ ਬੱਚਤ ਰਹਿ ਗਈ ਸਵਾਰੀਆਂ ਦੀ?
ਸਵਾਰੀ ਸਾਰੀ ਬਚਤ ਰਹਿ ਗਈ।
ਠੀਕ ਹੈ, ਕਿੰਨੀਆਂ ਕੁ ਸਵਾਰੀਆਂ ਸੀ ਬੱਸ 'ਚ?
ਸਵਾਰੀਆਂ ਸੱਤ ਕੁ ਸਵਾਰੀਆਂ ਸੀਗੀਆਂ।
ਠੀਕ ਹੈ, ਓਕੇ।
ਹਾਂ, ਸਵੇਰੇ 6:15, 6:15 ਦਾ ਟਾਈਮ ਸੀਗਾ।
ਅਜੀਤ ਕੌਰ।
ਪਰਮਜੀਤ ਜੀ, ਤੁਸੀਂ ਵੀ ਬੱਸ ਦੇ ਵਿੱਚ ਸੀ?
ਹਾਂਜੀ ਹਾਂਜੀ।
ਠੀਕ ਹੈ, ਕੀ ਗੱਲਬਾਤ ਕੀ ਹੋਈ ਸੀ, ਐਕਸੀਡੈਂਟ ਕਿੱਦਾਂ ਹੋਇਆ?
ਬਸ ਉਹ ਟਰਾਲਾ ਮੂਹਰੇ ਆਹ ਮੁੜਦਾ ਸੀ, ਖਾਣੀ ਟਰੱਕ ਸੀ, ਖਾਣੀ ਟਰਾਲਾ ਸੀ, ਇਹਨਾਂ ਨੂੰ ਆਪ ਪਤਾ ਕੰਡਕਟਰ।
ਠੀਕ ਹੈ ਜੀ, ਓਕੇ।
ਉਹਦੇ ਉਹ ਵਿੱਚ ਵੱਜੀ ਜਾ ਕੇ ਬਸ।
ਠੀਕ ਹੈ, ਤਾਂ ਕਿ ਸੱਟਾਂ ਕਿੰਨੀਆਂ ਕੁ ਲੱਗੀਆਂ ਨੇ?
ਹਾਂਜੀ।
ਠੀਕ ਹੈ, ਬੱਚਤ ਹੈ?
ਹਾਂਜੀ, ਬਚਤ, ਹਾਂਜੀ।
CSC Bhawanigarh.
Doctor ਸਾਹਿਬ, ਇੱਕ PRTC ਦਾ ਐਕਸੀਡੈਂਟ ਹੋਇਆ, ਕੀ ਮਾਮਲਾ ਹੋਇਆ ਤੁਹਾਡੇ ਲਈ ਪਹੁੰਚੇ?
ਇਹ ਸਾਡੇ ਕੋਲੋਂ ਅਚਾਨਕ ਇੱਕ ਕੋਈ ਥਰਡ ਪਾਰਟੀ ਛੱਡ ਕੇ ਗਏ ਸੀ ਇਹਨਾਂ ਨੂੰ, ਕੋਈ ਨਾ ਕੰਡਕਟਰ, ਬੱਸ ਦਾ ਕੰਡਕਟਰ, ਉਹ ਤਿੰਨ ਨਾਲ ਹੋਰ ਪੇਸ਼ੈਂਟ ਸੀ, ਟੋਟਲ ਚਾਰ ਪੇਸ਼ੈਂਟ ਆਏ ਸਾਡੇ ਕੋਲ। ਉਹਦੇ ਅਕੋਰਡਿੰਗ ਕਹਿੰਦੇ ਵੀ ਇਹ ਐਕਸੀਡੈਂਟ ਹੋਇਆ ਕਿ ਬੱਸ ਹਿੱਟ ਕੀਤੀ ਕਿਸੇ ਹੋਰ ਵਹੀਕਲ ਨਾਲ। ਤੇ ਹਾਲਾਤ ਤੋਂ ਤਾਂ ਇੱਦਾਂ ਹੀ ਲੱਗਦਾ ਵੀ ਕਾਫੀ ਜ਼ਿਆਦਾ ਨੁਕਸਾਨ ਲੱਗਦਾ, ਪਰ ਮਰੀਜ਼ਾਂ ਦੇ ਹਾਲਾਤ ਤੇ ਹੈ ਵੀ ਇੱਕ ਦੋ ਮਰੀਜ਼ਾਂ ਦੇ ਜ਼ਿਆਦਾ ਸੀਰੀਅਸ ਸੀ, ਜਿਨ੍ਹਾਂ ਦੇ ਅਸੀਂ ਸਟਿਚ ਲਾਤੇ ਆ, ਉਹਨਾਂ ਨੂੰ ਰੈਫਰ ਕਰਤਾ ਹੈ। ਬਾਕੀ ਦੋ ਮਰੀਜ਼ ਸੇਫ ਨੇ ਤੇ ਇੰਨੀ ਕੁ ਸਾਨੂੰ ਅਜੇ ਤਾਂ ਫਿਲਹਾਲ ਜਾਣਕਾਰੀ ਹੈਗੀ ਹੈ। ਤੇ ਜਿਹੜੇ ਮਰੀਜ਼ ਲਿਆਂਦੇ ਗਏ ਉਹ ਇੱਕ ਥਰਡ ਪਾਰਟੀ ਦੁਆਰਾ ਲਿਆਂਦੇ ਗਏ, ਕੋਈ ਮੁਲਾਜ਼ਮ ਨਹੀਂ ਅਜੇ ਤੱਕ ਇੱਥੇ ਵਿਜ਼ਿਟ ਹੋਇਆ ਨਾ ਕੋਈ।
ਤਾਂ ਕੋਈ ਸਰ ਜ਼ਿਆਦਾ ਗੰਭੀਰ ਸੱਟਾਂ ਤਾਂ ਨਹੀਂ?
ਗੰਭੀਰ ਕੋਈ ਸਿਰ ਤੇ ਸੱਟ ਇੱਕ ਮਰੀਜ਼ ਦੇ ਹੀ ਹੈਗੀ ਗੰਭੀਰ, ਬਾਕੀ ਠੀਕ ਹੈ।
ਬਾਬਾ ਜੀ, ਕੀ ਹਾਦਸਾ ਹੋਇਆ ਇਹ?
ਇਹ ਹਾਦਸਾ ਇਹ ਸਵੇਰੇ ਇੱਕ ਨਾ ਧੁੰਦ ਕਾਰਨ ਹੋਇਆ ਥੋੜਾ ਜਿਹਾ ਇਹ।
ਠੀਕ ਹੈ ਜੀ।
ਇਹ ਜਿਹੜਾ ਟਰੱਕ ਵਾਲਾ ਸੀਗਾ, ਇਹਨੇ ਅੱਗੇ ਪਿੱਛੇ ਦੇਖਿਆ ਨਹੀਂ ਵੀ ਖਾਲੀ, ਇਹਨੇ ਸੋਚਿਆ ਵੀ ਖਾਲੀ ਆ, ਇਹ ਇਥੋਂ ਬੈਕ ਕਰ ਰਿਹਾ ਸੀਗਾ।
ਠੀਕ ਹੈ ਜੀ।
ਪਿੱਛੋਂ PRTC ਬੱਸ ਆਈ, ਬੱਸ ਵਾਲੇ ਨੇ ਅੱਗੇ ਟਰੱਕ ਦੇਖਿਆ ਨਹੀਂ ਹੈਗਾ, ਧੁੰਦ 'ਚ ਦਿਖਿਆ ਨਹੀਂ, ਉਹਨੇ ਆ ਕੇ ਉਹਦੇ ਵਿੱਚ ਲੱਗੀ।
ਠੀਕ ਹੈ, ਤਾਂ ਸਵਾਰੀਆਂ ਦੀ ਬੱਚਤ ਹੈ?
ਸਵਾਰੀਆਂ ਦੇ ਲੱਗੀ ਆ, ਮਤਲਬ 5-10 ਦੇ ਸਵਾਰੀਆਂ ਲੱਗੇ ਨੇ ਸੱਟਾਂ, ਮਾਮੂਲੀ ਸੱਟਾਂ ਆਈਆਂ ਨੇ।
ਠੀਕ ਹੈ। ਤਾਂ ਕੀ ਲੱਗਦਾ ਧੁੰਦ ਕਾਰਨ ਇਹ ਹਾਦਸਾ ਵਾਪਰਿਆ?
ਇਹ ਹੈ ਧੁੰਦ ਕਾਰਨ ਹੋਇਆ, ਇਹ ਧੁੰਦ ਕਾਰਨ ਹੋਇਆ।
ਸਰ, ਕਿਵੇਂ ਦੇਖਦੇ ਹੋ, ਸੜਕ ਸੁਰੱਖਿਆ ਫੋਰਸ ਲਗਾਤਾਰ ਪਹੁੰਚਦੀ ਹੈ ਤੇ ਧੁੰਦ ਵੱਧਦੀ ਜਾ ਰਹੀ ਹੈ, ਕੀ ਮੈਸੇਜ ਦੇਣਾ ਚਾਹੁੰਦੇ ਹੋ?
ਹਾਂ, ਅਸੀਂ ਇਹ ਹੈ ਵੀ ਅਸੀਂ ਲੋਕਾਂ ਨੂੰ ਇਹ ਵੀ ਅਵੇਅਰ ਕਰਦੇ ਹਾਂ ਵੀ ਜੋ ਅੱਗੇ ਧੁੰਦ ਦੇ ਅੱਗੇ ਮਤਲਬ ਦਿਨ ਆ ਰਹੇ ਨੇ, ਸਲੋ ਚੱਲੋ, ਅੱਗਾ ਪਿੱਛਾ ਦੇਖ ਕੇ ਚੱਲੋ। ਅਸੀਂ ਟਰੱਕ ਵਾਲੇ ਨੂੰ ਵੀ ਕਹਿੰਦੇ ਹਾਂ ਵੀ ਤੁਸੀਂ ਇਕੱਲਾ ਇਕੱਲਾ ਜਾਣਾ ਹੁੰਦਾ, ਨਾਲ ਇੱਕ ਕੰਡਕਟਰ ਵੀ ਹੋਵੇ, ਕਿਉਂਕਿ ਨਾਲ ਸੇਫ ਅੱਗੇ ਦੱਸ ਸਕਦਾ।